ਮੈਂ ਸ਼ੁਕਰਗੁਜ਼ਾਰ ਕਰਦਾ ਕਿ ਇਹ ਵਧੀਆ ਇਲਾਕਿਆਂ 'ਚ ਆ ਗਏ ਅਸੀਂ।
ਵਧੀਆ ਇਲਾਕੇ।
ਸਾਡਾ ਇਲਾਕਾ ਅੱਜ ਮਿਨੀ ਪੰਜਾਬ ਦੇ ਨਾਂ ਤੋਂ ਜਾਣਿਆ ਜਾਂਦਾ। ਜੀ, ਅਸੀਂ ਸ਼ਹੀਦ ਭਗਤ ਸਿੰਘ ਦੇ ਜਿੱਦਾਂ ਗਵਾਂਢ 'ਚ ਰਹਿੰਦੇ ਸੀ।
ਅੱਛਾ ਜੀ।
ਤਾਂ ਸਾਡੇ ਦਾਦਾ ਜੀ ਹੁਣੇ ਤਾਂ ਸ਼ਹੀਦ ਭਗਤ ਸਿੰਘ ਹੁਣੇ ਇਕੱਠੇ ਹੀ ਜਾਂਦੇ ਹੁੰਦੇ ਸੀ ਸਕੂਲ ਪੜ੍ਹਨ।
ਪੰਜਾਬ ਦੀ ਤਰਜ਼ ਤੇ ਵਿਦੇਸ਼ਾਂ ਵਿੱਚ ਜਾਣਾ ਸ਼ੁਰੂ ਕਰਤਾ ਸੀਗਾ।
ਕਈ ਲੋਕ ਸਾਡੇ ਪਿੰਡੋਂ ਜਾਂ ਬਾਹਰਲੇ ਪਿੰਡੋਂ ਬਾਹਰ ਵੀ ਗਏ ਸੀ।
ਠੀਕ ਹੈ।
ਤਾਂ ਉਹਨਾਂ ਦੀ ਗੱਲਾਂ ਲੰਬੀਆਂ ਹੁੰਦੀਆਂ ਸੀ।
ਠੀਕ ਹੈ।
ਜਦੋਂ ਉਹਨਾਂ ਦੇ ਕਾਲਾਂ ਦਾ ਕਰਨ ਦਾ ਟਾਈਮ ਹੁੰਦਾ ਸੀ, ਉਦੋਂ ਸਾਨੂੰ ਬੜੀ ਖੁਸ਼ੀ ਮਿਲਦੀ ਸੀ ਹੁਣ ਗ੍ਰਾਹਕ ਮੋਟਾ ਗ੍ਰਾਹਕ ਆਇਆ, ਹੁਣ ਚਾਰ ਪੈਸੇ ਦੇ ਕੇ ਜਾਊਗਾ।
ਕਿ ਦੋ ਪੈਸੇ ਬਣਨਗੇ, ਠੀਕ ਹੈ ਜੀ, ਚਾਰ ਪੈਸੇ ਦੇ ਕੇ।
ਅਸੀਂ ਬਾਹਰਲੇ ਲੋਕਾਂ ਦਾ ਜ਼ਿਆਦਾ ਵੇਟ ਕਰ ਦਿੰਦੇ ਸੀ ਉਸ ਟਾਈਮ। ਉਧਰ ਮੀਟਰ ਵੀ ਘੁੰਮਦਾ ਹੁੰਦਾ ਸੀ। ਹੁਣ ਕਾਲ ਰੇਟ ਤਾਂ ਤੁਹਾਨੂੰ ਪਤਾ ਹੀ ਸੀ।
ਠੀਕ ਹੈ। ਹੁਣ
ਬਾਕੀ ਲੋਕ ਫਜ਼ੂਲ ਗੱਲਾਂ ਘੱਟ ਕਰਦੇ ਸੀ।
ਵਾਲੀਆਂ ਜਬਲੀਆਂ ਘੱਟ ਮਾਰਦੇ
ਬਿਲਕੁਲ ਜੀ, ਉਦੋਂ ਜਬਲੀਆਂ ਨਹੀਂ ਮਾਰਦੇ ਸੀ, ਉਦੋਂ ਸਿੱਧੀਆਂ ਗੱਲਾਂ ਕਰਦੇ ਸੀ। ਪਰਿਵਾਰ ਦਾ ਕੀ ਹਾਲ ਚਾਲ ਆ, ਕਾਰੋਬਾਰ ਠੀਕ ਠਾਕ ਆ, ਬੱਚੇ ਠੀਕ ਆ, ਜਿਹੜਾ ਕੰਮ ਜ਼ਰੂਰੀ ਹੁੰਦਾ ਸੀ ਉਹਦੇ ਬਾਰੇ ਪੁੱਛ ਲੈਂਦੇ ਸੀ ਉਹ। ਉਸ ਟਾਈਮ ਵੀਰ ਇੱਕ ਵਿਆਹ ਜਿੰਨਾ ਕੁ ਚਾਅ ਹੋ ਜਾਂਦਾ ਸੀ ਉਦੋਂ ਕਿਸੇ ਦੀ ਕਾਲ ਆਉਂਦੀ ਸੀ।
ਕਿਸੇ ਦੀ ਕਾਲ ਆਉਣ ਤੇ। ਠੀਕ ਹੈ।
ਉਹ ਇੱਕ ਵਿਆਹ ਜਿੰਨਾ ਚਾਅ ਇੱਦਾਂ ਹੁੰਦਾ ਸੀ ਕਿ ਉਹ ਕਿਹੜਾ ਰੋਜ਼ ਆਪਾਂ ਗੱਲਾਂ ਕਰਨੀਆਂ। ਫਿਰ ਵੀ ਵੀਰ ਉਸ ਟਾਈਮ PCO ਚੱਲਦਾ ਰਿਹਾ, ਕਿਉਂਕਿ ਉਦੋਂ ਇੱਕ ਫੋਨ ਅਫੋਰਡ ਕਰਨਾ ਲੋਕਾਂ ਲਈ ਥੋੜ੍ਹਾ ਔਖਾ।
ਠੀਕ ਹੈ। ਬਹੁਤ ਘੱਟ ਪਰਿਵਾਰ ਹੁੰਦੇ ਸੀ ਜਿਨ੍ਹਾਂ ਕੋਲ ਮੋਬਾਈਲ ਫੋਨ ਹੁੰਦਾ ਸੀ ਉਸ ਦੌਰ 'ਚ।
ਪੰਜਾਬੀ ਕਮਿਊਨਿਟੀ ਜਿਹੜੀ ਆਪਣੀ ਆ ਬਹੁਤ ਜ਼ਿਆਦਾ ਸਟਰਗਲ ਕਰਦੀ ਆ, ਔਰ ਪਰਮਾਤਮਾ ਦੀ ਕਿਰਪਾ ਨਾਲ ਤਿੰਨ ਤਿੰਨ ਫਸਲਾਂ, ਚਾਰ ਚਾਰ ਫਸਲਾਂ ਜਿਹੜੀ ਕੱਢਦੇ ਆ।
ਜੀ।
ਇਹ ਆਪਣੇ ਜਿਹੜਾ ਡਿਸਟ੍ਰਿਕਟ ਪੀਲੀਭੀਤ ਦਾ ਨਾਂ ਰੋਸ਼ਨ ਕੀਤਾ ਇਹਨਾਂ ਨੇ।
ਪੰਜਾਬੀ ਹਾਂ, ਚਾਹੇ ਅਸੀਂ ਬਾਹਰਲੀਆਂ ਸਟੇਟਾਂ ਵਿੱਚ ਵੱਸਦੇ ਪੰਜਾਬੀ ਹਾਂ, ਸਾਡਾ ਸਾਰਿਆਂ ਦਾ ਪੇਕਾ ਘਰ ਤਾਂ ਪੰਜਾਬ ਹੀ ਹੈ ਅਤੇ ਪੇਕੇ ਘਰੋਂ ਠੰਡੀਆਂ ਹਵਾਵਾਂ ਆਉਣ, ਇਹ ਸਾਰਿਆਂ ਦੀ ਇੱਛਾ ਰਹਿੰਦੀ ਹੈ। UP Punjabi Sanjh ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਸਾਡੇ ਨਾਲ ਮੌਜੂਦ ਨੇ ਹਰਦੀਪ ਸਿੰਘ ਉਰਫ ਸੋਨੂ ਦੋਸਾਂਝ ਵੀਰ ਜੀ, ਜਿਨ੍ਹਾਂ ਦੇ ਦਾਦਾ ਜੀ ਕਦੇ ਸ਼ਹੀਦ ਆਜ਼ਮ ਭਗਤ ਸਿੰਘ ਹੋਣਾਂ ਦੇ ਨਾਲ ਪ੍ਰਾਇਮਰੀ ਸਕੂਲ ਵਿੱਚ ਪੜ੍ਹਦੇ ਰਹੇ ਨੇ। ਕਿਵੇਂ ਇਹਨਾਂ ਦੇ ਪਰਿਵਾਰ ਪੰਜਾਬ ਤੋਂ ਯੂਪੀ ਆਏ ਅਤੇ ਯੂਪੀ ਵਿੱਚ ਆਣ ਕੇ ਇਹਨਾਂ ਨੇ ਕਿਵੇਂ ਕਾਰੋਬਾਰ ਸੈੱਟ ਕੀਤੇ, ਕੀ ਇਹਨਾਂ ਦੀ ਜ਼ਿੰਦਗੀ ਦੇ ਦੌਰ ਰਹੇ, ਇਹਨਾਂ ਪਰਿਵਾਰਾਂ ਨੇ ਯੂਪੀ ਵਿੱਚ ਕੀ ਮੁਸ਼ਕਲਾਂ ਦੇ ਸਾਹਮਣੇ ਕੀਤੇ, ਇਹਨਾਂ ਸਾਰੀਆਂ ਗੱਲਾਂ ਬਾਤਾਂ ਦੇ ਨਾਲ ਆਪ ਜੀ ਦੇ ਸਨਮੁਖ ਰੂਬਰੂ ਹੋਵਾਂਗੇ ਜੀ। ਸੋ ਸੋਨੀ ਵੀਰ ਜੀ, ਤੁਸੀਂ ਜਿਵੇਂ ਦੱਸਿਆ ਕਿ ਤੁਹਾਡੇ ਦਾਦਾ ਜੀ ਹੋਣੀ ਭਗਤ ਸਿੰਘ ਹੋਣਾਂ ਦੇ ਨਾਲ ਪ੍ਰਾਇਮਰੀ ਸਕੂਲ ਵਿੱਚ ਪੜ੍ਹਦੇ ਰਹੇ ਨੇ, ਤਾਂ ਇਹ ਸਾਂਝ ਕਿਵੇਂ, ਭਗਤ ਸਿੰਘ ਹੋਣਾਂ ਦੇ ਨਾਲ ਤੁਹਾਡੇ ਪਰਿਵਾਰ ਦੀ ਸਾਂਝ ਕਿਵੇਂ ਸੀ?
ਅਸਲ 'ਚ ਬਾਈ ਅਸੀਂ ਸ਼ਹੀਦ ਭਗਤ ਸਿੰਘ ਦੇ ਜਿੱਦਾਂ ਗਵਾਂਢ 'ਚ ਰਹਿੰਦੇ ਸੀ।
ਅੱਛਾ ਜੀ।
ਤਾਂ ਸਾਡੇ ਦਾਦਾ ਜੀ ਹੁਣੇ ਤਾਂ ਸ਼ਹੀਦ ਭਗਤ ਸਿੰਘ ਹੁਣੇ ਇਕੱਠੇ ਹੀ ਜਾਂਦੇ ਹੁੰਦੇ ਸੀ ਸਕੂਲ ਪੜ੍ਹਨ। ਤਾਂ ਇਹਨਾਂ ਦਾ ਕਾਫੀ ਆਪਸੀ ਸੀ ਵਧੀਆ, ਜਿੱਦਾਂ ਇਕੱਠੇ ਰਹਿੰਦੇ ਹੁੰਦੇ ਸੀ।
ਜੀ।
ਤਾਂ ਉਹਦੇ ਵਿੱਚ ਵਿੱਚ ਜਿੱਦਾਂ ਚੱਲਦਾ ਰਿਹਾ ਚੱਲਦਾ ਰਿਹਾ, ਫਿਰ ਜਿਹੜੀਆਂ ਜ਼ਮੀਨਾਂ ਸੀ ਘੱਟ, ਜਿੱਦਾਂ ਪੰਜਾਬ ਘੱਟ ਜ਼ਮੀਨਾਂ ਸੀ ਆਪਣੇ ਕੋਲ ਕਲਾਂ।
ਅੱਛਾ ਜੀ।
ਹਾਂਜੀ, ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ।
ਠੀਕ ਹੈ।
ਹਾਂਜੀ, ਬੰਗਿਆਂ ਦੇ ਲਾਗੇ ਜ਼ਮੀਨਾਂ ਘੱਟ ਸੀ ਜਿੱਦਾਂ ਪੰਜਾਬ। ਤਾਂ ਉਦੋਂ ਇੱਕ ਸਭ ਪੰਜਾਬ 'ਚ ਦੌਰ ਚੱਲਦਾ ਸੀ ਕਿ ਇੱਥੋਂ ਥੋੜ੍ਹੀ ਜ਼ਮੀਨ ਵੇਚ ਕੇ ਯੂਪੀ ਲੈ ਲਓ, ਇੱਥੇ ਜ਼ਮੀਨ ਜਿੱਦਾਂ ਇੱਥੋਂ ਵੇਚ ਕੇ ਉੱਥੇ ਜ਼ਮੀਨ ਵੱਧ ਬਣ ਜਾਂਦੀ ਹੈ।
ਕਹਿੰਦੇ ਆ ਕਿ ਜਿਹੜਾ ਅੱਜ ਦੇ ਦੌਰ ਦੇ ਵਿੱਚ ਅੱਜ ਦੇ ਲੋਕ ਜਿਹੜੇ ਨੇ ਉਹ ਪੰਜਾਬ ਛੱਡ ਕੇ ਜਾਂ ਯੂਪੀ ਦੇ ਵੀ ਬਹੁਤ ਸਾਰੇ ਮਿਨੀ ਪੰਜਾਬ ਏਰੀਆ ਆਪਣੇ ਪੂਰਨਪੁਰ ਦਾ, ਇੱਥੋਂ ਦੇ ਲੋਕ ਵੀ ਬਹੁਤ ਸਾਰੇ ਜਿਹੜੇ ਨੇ ਮਾਈਗ੍ਰੇਟ ਹੋ ਰਹੇ ਨੇ ਵਿਦੇਸ਼ਾਂ ਦੇ ਵਿੱਚ। ਤਾਂ ਇਹ ਮਾਈਗ੍ਰੇਸ਼ਨ ਅੱਜ ਕੋਈ ਨਵੀਂ ਨਹੀਂ ਹੈ। ਜਿਵੇਂ ਤੁਸੀਂ ਦੱਸਿਆ ਕਿ ਪੰਜਾਬ ਦੇ ਲੋਕ ਯੂਪੀ ਵੱਲ ਜ਼ਮੀਨਾਂ ਖਰੀਦਦੇ ਸੀ, ਤਾਂ ਇਹ ਮਾਈਗ੍ਰੇਸ਼ਨ ਬਹੁਤ ਪੁਰਾਣੀ ਚੱਲਦੀ ਆ ਰਹੀ ਕਹਿ ਸਕਦੇ ਹਾਂ।
ਬਿਲਕੁਲ ਜੀ, ਬਹੁਤ ਪੁਰਾਣੀ ਚੱਲਦੀ ਆ ਰਹੀ ਆ। ਜਾਂ ਜ਼ਿਆਦਾ ਲੋਕਾਂ ਨੂੰ ਉਹਨਾਂ ਨੇ ਮੂਵ ਕੀਤਾ ਜਿਹਨਾਂ ਕੋਲ ਉੱਥੇ ਜ਼ਮੀਨਾਂ ਘੱਟ ਸੀ, ਉਹਨਾਂ ਨੇ ਇੱਥੇ ਯੂਪੀ ਆ ਕੇ ਵੱਧ ਜ਼ਮੀਨਾਂ ਬਣਾਈਆਂ। ਯੂਪੀ ਵਿੱਚ ਆ ਕੇ ਜੰਗਲ ਵੀ ਵੱਢੇ ਹੋਏ।
ਜੰਗਲ ਆਬਾਦ ਕਰਨੇ ਪਏ।
ਜੰਗਲ ਆਬਾਦ ਕਰਕੇ ਜ਼ਮੀਨਾਂ ਬਣਾਉਣੀ, ਬੜੀ ਬੜੀ ਸਟਰਗਲ ਕਰਨਾ ਪਿਆ ਇੱਥੇ ਯੂਪੀ ਆ ਕੇ ਸਾਰਿਆਂ ਨੂੰ। ਜਿੰਨੇ ਵੀ ਸਾਡੇ ਬਜ਼ੁਰਗ ਪੰਜਾਬ ਤੋਂ ਆਏ, ਉਹਨਾਂ ਨੂੰ ਬਹੁਤ ਸਾਰਾ ਸਟਰਗਲ ਕਰਨਾ ਪਿਆ। ਜੰਗਲ ਵੱਢ ਕੇ ਜ਼ਮੀਨਾਂ ਬਣਾਉਣੀਆਂ ਪਈਆਂ, ਜ਼ਮੀਨਾਂ ਬਣਾ ਕੇ ਹੀ ਉਹਨਾਂ ਨੇ ਇੱਥੇ ਵਸੋਂ ਕੀਤੀ ਆਪਣੀ।
ਪਿਤਾ ਜੀ ਆਏ ਸੀ ਜਾਂ ਦਾਦਾ ਜੀ, ਪੜਦਾਦਾ ਜੀ ਆਏ ਇੱਥੇ?
ਸਾਡੇ ਪੜਦਾਦਾ ਜੀ ਹੁਣੇ ਇੱਥੇ ਆਏ।
ਠੀਕ ਹੈ ਜੀ।
ਹਾਂ, ਹਾਂਜੀ।
ਤੇ ਤੁਹਾਡੇ ਪਿਤਾ ਜੀ ਜਾਂ ਤੁਹਾਡੇ ਜਨਮ ਤਾਂ ਇੱਥੋਂ ਦੇ ਹੀ ਨੇ, ਯੂਪੀ ਦੇ?
ਹਾਂਜੀ, ਸਾਡੇ ਇੱਥੇ ਦੇ, ਸਾਡੇ ਪਾਪਾ ਦੇ ਵੀ ਜਨਮ ਇੱਥੇ ਦਾ ਹੀ ਆ।
ਠੀਕ ਹੈ।
ਹਾਂਜੀ, ਸਾਡੇ ਦਾਦਾ।
ਤਾਂ ਤੁਸੀਂ ਇੱਥੇ ਜਿਹੜਾ ਜਿੱਦਾਂ ਦੱਸਿਆ ਕਿ ਜੰਗਲ ਵੀ ਆਬਾਦ ਕੀਤੇ ਤੁਹਾਡੇ ਪਰਿਵਾਰ ਨੇ, ਔਰ ਇੱਥੇ ਕਾਫੀ ਸਾਰੀਆਂ ਸਟਰਗਲਸ ਵੀ ਕੀਤੀਆਂ ਜਿਨ੍ਹਾਂ ਪਰਿਵਾਰਾਂ ਨੇ ਯੂਪੀ ਆਣ ਕੇ ਵਸੇ ਨੇ ਜਿਹੜੇ, ਤਾਂ ਅੱਜ ਉਸ ਜਿਹੜੀ ਮਿਹਨਤ ਕੀਤੀ ਆ, ਅੱਜ ਤੁਹਾਨੂੰ ਉਹ ਮਿਹਨਤ ਲੱਗਦਾ ਕਿ ਸਫਲ ਹੋ ਉਹਦੇ ਵਿੱਚ?
ਹਾਂਜੀ, ਬਿਲਕੁਲ ਜੀ ਵੀਰੇ, ਇਹ ਮਿਹਨਤਾਂ ਕੀਤੀਆਂ, ਮਤਲਬ ਉਸ ਟਾਈਮ ਜ਼ਮੀਨਾਂ ਜਿੱਦਾਂ ਔਖੀਆਂ ਬਣੀਆਂ, ਉਸ ਤੋਂ ਬਾਅਦ 'ਚ ਵੀ ਮਿਹਨਤਾਂ ਵੀ ਜਾਰੀ ਰਹੀਆਂ। ਜ਼ਮੀਨਾਂ ਇੱਥੇ ਵੀ ਜਿੰਨੀਆਂ ਕੁ ਬਣੀਆਂ, ਕਈਆਂ ਨੇ ਵੱਧ ਬਣਾ ਲਈਆਂ, ਕਈਆਂ ਨੇ ਘੱਟ ਬਣਾ ਪਾਏ। ਜਿੱਦਾਂ ਜਿੱਦਾਂ ਪਰਿਵਾਰ ਦੇ ਮੈਂਬਰ ਸੀ, ਉਸ ਹਿਸਾਬ ਨਾਲ ਜ਼ਮੀਨਾਂ ਬਣ ਗਈਆਂ।
ਮਤਲਬ ਉਦੋਂ ਐ ਸੀਗਾ ਕਿ ਜਿੰਨੇ ਜੀਅ ਨੇ ਓਨੀ ਵੱਧ ਮਿਹਨਤ ਹੋ ਗਈ ਤੇ ਓਨੀ ਵੱਧ ਜ਼ਮੀਨ ਆਬਾਦ ਕਰ।
ਹਾਂਜੀ, ਉਨੀ ਵੱਧ ਜ਼ਮੀਨ ਬਣ ਗਈ। ਹਾਂਜੀ।
ਠੀਕ ਹੈ। ਤੇ ਉਸ ਤੋਂ ਬਾਅਦ ਜਿਵੇਂ ਇੱਕ ਦੌਰ ਆਉਂਦਾ ਆ ਕਿ ਜਦੋਂ ਆਪਣੇ ਯੂਪੀ ਦੇ ਜਿਹੜੇ ਇਲਾਕੇ ਨੇ 84 ਹੰਢਾਉਂਦੇ ਆ, ਜਿਵੇਂ ਕਾਨਪੁਰ ਵੀ ਵਾਪਰੀ, ਤਾਂ ਇੱਥੇ ਪੂਰਨਪੁਰ ਦੇ ਵਿੱਚ ਯੂਪੀ ਦੇ ਵਿੱਚ ਰਹਿੰਦੇ ਆ, ਤੁਹਾਨੂੰ ਇਹੋ ਜਿਹੀਆਂ ਕੋਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੋਵੇ ਤੁਹਾਡੇ ਪਰਿਵਾਰਾਂ ਨੂੰ?
ਨਹੀਂ, ਫਿਲਹਾਲ ਇੱਦਾਂ ਦੀ ਮੁਸ਼ਕਲ ਤਾਂ ਕੋਈ ਨਹੀਂ ਆਈ ਸੀ। ਬਾਕੀ ਉਦੋਂ ਜੋ ਹੋਇਆ ਸੀ, ਹੋਇਆ ਤਾਂ ਉਸ ਟਾਈਮ ਮਾੜਾ ਹੀ ਸੀ ਕੰਮ, ਕਈ ਜਗ੍ਹਾ ਪੰਜਾਬੀ ਨਾਲ ਬਹੁਤ ਹੋਇਆ ਸੀ, ਪਰ ਇਹ ਯੂਪੀ ਦੇ ਸਾਡੇ ਇਹ ਇਲਾਕਿਆਂ 'ਚ ਕੁਛ ਨਹੀਂ ਇੱਦਾਂ ਦਾ ਹੋਇਆ ਸੀ।
ਮਤਲਬ ਕੁਛ ਇੱਕ ਇਲਾਕੇ ਇਹੋ ਜਿਹੇ ਸੀਗੇ ਨਹੀਂ ਹੋਇਆ, ਪਰ ਕੁਛ ਇੱਕ ਇਲਾਕਿਆਂ ਦੇ ਵਿੱਚ ਇਹ ਦਿੱਕਤਾਂ ਆਈਆਂ, 84 ਵੀ ਹੰਢਾਉਣੀ ਪਈ।
ਹਾਂਜੀ, ਜਿਹਦੇ ਵਿੱਚ ਹਾਂਜੀ, ਬਚਾਅ। ਹਾਂਜੀ,
ਯੂਪੀ ਵਸਦੇ ਵੀਰਾਂ ਨੂੰ ਵੀ 84 ਹੰਢਾਉਣੀ ਪਈ। ਦੌਰ ਦੇ ਵਿੱਚ 2003-4 ਦੇ ਵਿੱਚ ਜਦੋਂ ਤੁਸੀਂ ਆਪਣੀ 10th 12th ਕਰਦੇ ਹੋ, ਉਸ ਦੌਰ ਦੇ ਵਿੱਚ ਮਿਨੀ ਪੰਜਾਬ ਪੂਰਨਪੁਰ ਤੋਂ ਵੀ ਬਹੁਤ ਸਾਰੇ ਲੋਕ ਪੰਜਾਬ ਦੀ ਤਰਜ਼ ਤੇ ਵਿਦੇਸ਼ਾਂ ਵਿੱਚ ਜਾਣਾ ਸ਼ੁਰੂ ਕਰਤਾ ਸੀਗਾ। ਭਾਵੇਂ ਟਾਵੇਂ ਟਾਵੇਂ ਹੀ ਸੀਗੇ, ਬਟ ਫਿਰ ਵੀ ਇੱਕ ਕਾਫੀ ਵੱਡੀ ਗਿਣਤੀ ਸੀਗੀ ਜਾਂ ਇੱਕ ਕਰੇਜ ਸੀਗਾ ਲੋਕਾਂ ਦੇ ਵਿੱਚ, ਉਹਨਾਂ ਨੇ ਵਿਦੇਸ਼ ਜਾਣਾ ਸ਼ੁਰੂ ਕਰਤਾ ਸੀ। ਤਾਂ ਉਸ ਦੌਰ ਦੇ ਵਿੱਚ ਕੀ ਤੁਸੀਂ ਬਾਹਰ ਜਾਣ ਬਾਰੇ ਨਹੀਂ ਸੋਚਿਆ?
ਭਾਜੀ, ਇੱਦਾਂ ਸੀ, ਉਸ ਟਾਈਮ ਜਿਹੜੀਆਂ ਪ੍ਰਾਪਰਟੀਆਂ ਤਾਂ ਥੋੜ੍ਹੇ ਜਿਹਾ ਜੇ ਘਰ ਦੀਆਂ ਸਮੱਸਿਆ ਕੋਈ ਜ਼ਿਆਦਾ ਸੀ, ਜਿੱਦਾਂ ਸਮੱਸਿਆ ਦੇ ਚੱਕਰ 'ਚ ਫਿਰ ਇਹ ਬਾਹਰ ਬਾਰੇ ਕਦੀ ਸੋਚ ਦਿਮਾਗ 'ਚ ਗੱਲ ਨਹੀਂ ਆਈ, ਕਿਉਂਕਿ ਇਹ ਹਰ ਚੀਜ਼ ਪੈਸੇ ਨਾਲ ਹੁੰਦੀ ਆ। ਉਸ ਟਾਈਮ ਪੈਸਾ ਇੰਨਾ ਹੈ ਨਹੀਂ ਸੀ ਕਿ ਆਪਾਂ ਕੋਈ ਆਪਣਾ ਬਾਹਰ ਜਾਂਦਾ ਵੀ ਕੋਈ ਮੂਡ ਬਣਾ ਸਕੀਏ। ਫਿਰ ਸਾਡੇ ਦਾਦਾ ਜੀ ਕੋਲ ਅਸੀਂ ਬਹਿਣਾ ਤਾਂ ਗਿਆਨ ਹੁੰਦਾ ਸੀ ਬਾਣੀ ਬਾਰੇ, ਉਹ ਗੁਰੂ ਘਰਾਂ ਵਿੱਚ ਵੀ ਉਹਨਾਂ ਨੇ ਕਰਨਾ ਤਾਂ ਸਾਨੂੰ ਵੀ ਸਮਝਾਉਣਾ ਕਿ ਪੁੱਤਰਾ, ਜ਼ਿੰਦਗੀ 'ਚ ਇੱਕ ਟਾਈਮ ਮਿਲਦਾ ਹਰ ਬੰਦੇ ਨੂੰ ਕਾਮਯਾਬ ਹੋਣ ਦਾ, ਉਹ ਟਾਈਮ ਨੂੰ ਆਪਾਂ ਨੂੰ ਸੰਭਾਲਣਾ ਪੈਂਦਾ। ਤਾਂ ਅਸੀਂ ਉਸ ਗੱਲ 'ਤੇ ਫੋਕਸ ਕਰਦੇ ਕਰਦੇ ਤਾਂ ਸਾਨੂੰ ਮੈਂ ਇੱਕ ਦਿਨ ਜਿੱਦਾਂ ਇਹ ਗੱਲ ਚੱਲ ਪਈ ਕਿ ਕਹਿੰਦੇ ਕਿ ਕੰਮ ਕਰਨ ਨਿਕਲਣਾ ਘਰੋਂ ਬਾਹਰ, ਤਾਂ ਫਿਰ ਮੈਨੂੰ ਘਰੋਂ ਬਾਹਰ ਨਿਕਲਣਾ ਪਿਆ। ਤਾਂ ਬਾਹਰ ਜਾ ਕੇ ਮੈਂ ਜਿਹੜੇ ਜੋਬ 'ਤੇ ਗਿਆ, ਉਹ ਜੋਬ ਸਾਨੂੰ ਕਹਿੰਦੇ ਕਿ ਤੁਹਾਨੂੰ ਇੱਥੇ ਜੋਬ ਵਧੀਆ ਮਿਲ ਜੂ, ਤੁਹਾਡੇ ਕੋਲ ਪੜ੍ਹਾਈ ਵੀ ਹੈਗੀ ਆ 9th।
ਉਦੋਂ ਤੁਸੀਂ ਕਿੱਥੇ ਗਏ ਬਾਹਰਲੀ?
ਉਦੋਂ ਭਾਜੀ ਮੈਂ ਬੁਲੰਦ ਸ਼ਹਿਰ ਦੇ ਲਾਗੇ ਇੱਕ ਫੈਕਟਰੀ ਪੈਂਦੀ, ਪਰਾਗ ਫੈਕਟਰੀ, ਉਹਦੇ ਵਿੱਚ ਗਿਆ।
ਮਤਲਬ ਇੱਥੋਂ ਘਰੋਂ ਬਾਹਰ ਗਏ?
ਹਾਂਜੀ।
ਲੇਕਿਨ ਰਹੇ ਭਾਰਤ 'ਚ ਹੀ?
ਭਾਰਤ ਵਿੱਚ ਹੀ ਰਹੇ। ਤਾਂ ਉੱਥੇ ਫੈਕਟਰੀ 'ਚ ਦੇਖਿਆ, ਮਿਹਨਤ ਜ਼ਿਆਦਾ ਸੀ ਤਾਂ ਉੱਥੇ ਪੈਸੇ ਘੱਟ ਸੀ। ਤਾਂ ਉਧਰੋਂ ਹੀ ਮੈਨੂੰ ਛੋਟੇ ਬ੍ਰਦਰ ਦੀ ਕਾਲ ਆਉਂਦੀ ਆ ਕਿ ਉਹ ਕਹਿੰਦੇ ਕਿ ਆਪਾਂ ਨੂੰ ਇੱਕ PCO ਮਿਲਦਾ ਆ, ਇੱਕ ਦੁਕਾਨ ਹੈ ਸਾਡੇ ਲਾਗੇ, ਅੰਕਲ ਜੀ ਗੁਲਜ਼ਾਰ ਸਿੰਘ ਹੋਣੇ, ਉਹਨਾਂ ਦਾ ਵੀ ਉਹਨਾਂ ਨੇ ਕਿਹਾ ਸਾਨੂੰ ਕਿ ਇਹ ਦੁਕਾਨ ਤੁਸੀਂ ਰੱਖ ਲਓ, ਤੁਸੀਂ ਮਿਹਨਤ ਕਰਨ ਵਾਲੇ ਮੁੰਡੇ ਹੋ, ਤੁਸੀਂ ਰੱਖ ਲਓ, ਤੁਹਾਡੇ ਕੋਲ ਕੰਮ ਵਧੀਆ ਚੱਲ ਪੈਣਾ।
ਠੀਕ ਹੈ।
ਤਾਂ ਛੋਟੇ ਬ੍ਰਦਰ ਦਾ ਮੈਨੂੰ ਫੋਨ ਆਇਆ ਤਾਂ ਮੈਂ ਉਹਨੂੰ ਕਿਹਾ
ਹਾਂ, ਇੱਕ ਟਾਈਮ ਸੀਗਾ ਕਿ PCO ਦੇ ਵੀ ਕਾਫੀ ਵੱਡੇ ਕਾਰੋਬਾਰ
ਕਾਫੀ ਕਾਫੀ ਕੰਮ ਸੀ। ਹਾਂਜੀ। ਤਾਂ ਉਹ ਮੈਨੂੰ ਜਦੋਂ ਕਾਲ ਆਈ ਤਾਂ ਮੇਰੇ ਮਨ 'ਚ ਗੱਲ ਆਈ ਕਿ ਸਾਡੇ ਬਾਪੂ ਜੀ ਨੇ ਜੇ ਗੱਲ ਕਹੀ ਆ, ਉਹ ਮੇਰੇ ਦਿਮਾਗ ਵਿੱਚ ਆ ਗਈ। ਮੈਂ ਕਿਹਾ ਪਰਮਾਤਮਾ ਨੇ ਕਿਰਪਾ ਕੀਤੀ ਹੈ। ਛੋਟੇ ਬ੍ਰਦਰ ਨੂੰ ਮੈਂ ਕਿਹਾ ਕਿ ਤੂੰ ਸੋਚਣਾ ਕੁਛ ਨਹੀਂ ਆ, ਬਸ ਇਹਦੇ ਉੱਤੇ ਛੇਤੀ ਫੋਕਸ ਕਰ, ਤਾਂ ਉਹਨਾਂ ਨਾਲ ਗੱਲ ਕਰ ਲਓ। ਤਾਂ ਉਹ ਵੀ ਸਾਡੇ ਚਾਚਾ ਜੀ ਹੁਣੇ ਲੱਗਦੇ ਆ, ਤਾਂ ਉਹਨਾਂ ਨੇ ਵੀ ਕਿਹਾ ਚਲੋ ਕੋਈ ਨਹੀਂ, ਪੈਸੇ ਦੀ ਗੱਲ ਵੀ ਕੋਈ ਨਹੀਂ।
ਮਤਲਬ ਮੌਕਾ ਮਿਲਿਆ ਤਾਂ ਤੁਸੀਂ ਉਸ ਨੂੰ ਸੰਭਾਲਿਆ।
ਹਾਂਜੀ, ਉਸ ਮੌਕੇ ਨੂੰ ਸੰਭਾਲਿਆ ਤਾਂ ਅਸੀਂ ਉਹ ਕਿਸੇ ਤਰੀਕੇ ਨਾਲ ਉਹ ਦੁਕਾਨ ਤੇ ਉਹ PCO ਨੂੰ ਅਸੀਂ ਲੈ ਲਿਆ। ਤਾਂ ਉੱਥੋਂ
ਜਿਵੇਂ ਤੁਸੀਂ PCO ਦਾ ਕਾਰੋਬਾਰ ਕੀਤਾ, ਹੁਣ ਅੱਜ ਤੁਸੀਂ ਮੋਬਾਈਲ ਸ਼ਾਪ ਦੇ ਕਾਰੋਬਾਰ ਦੇ ਵਿੱਚ ਵੀ ਹੋ, ਤਾਂ ਉਸ ਟਾਈਮ ਤੇ ਤਾਂ ਜਦੋਂ ਇੱਕ ਟਾਈਮ ਹੁੰਦਾ ਸੀਗਾ ਕਿ ਪਿੰਡ ਦੇ ਵਿੱਚ, ਪੂਰੇ ਪਿੰਡ ਦੇ ਵਿੱਚ ਕਿਸੇ ਕੋਲ ਵੀ ਮੋਬਾਈਲਸ ਵਗੈਰਾ ਤਾਂ ਸੀਗੇ ਨਹੀਂ, ਬਟ ਕਿਸੇ ਟਾਵੇਂ ਟਾਵੇਂ ਘਰ ਦੇ ਵਿੱਚ PNT ਹੁੰਦੇ ਸੀ।
ਹਾਂਜੀ।
ਤੇ ਜ਼ਿਆਦਾਤਰ ਕਾਲਿੰਗ ਵਾਸਤੇ ਲੋਕ PCO use ਕਰਦੇ ਸੀ।
ਬਿਲਕੁਲ ਜੀ, ਬਿਲਕੁਲ।
ਤਾਂ ਜਿਵੇਂ ਤੁਹਾਡੇ ਉਸ ਟਾਈਮ ਤੇ PCO ਤੇ ਲੋਕ ਆਉਂਦੇ ਸੀਗੇ, ਤਾਂ ਉਹ ਕਿੰਨੇ ਕੁ ਮਿੰਟ ਦੀ ਗੱਲਬਾਤ ਹੁੰਦੀ ਸੀ, ਕਿੰਨੀ ਕੁ ਲੰਮੀ ਗੱਲਬਾਤ ਕਰਦੇ ਸੀ ਉਦੋਂ ਲੋਕ?
ਹਾਂਜੀ, ਜੇ ਭਾਜੀ ਆਪਾਂ ਗੱਲ ਕਰਦੇ ਹਾਂ ਅੱਜ ਦੇ ਟਾਈਮ ਦੀ ਤਾਂ ਉਹ ਟਾਈਮ ਦੀ, ਉਹ ਟਾਈਮ ਕਿਆ ਬਾਤ ਸੀ ਬਈ, ਟਾਈਮ ਦੇ ਵਿੱਚ ਲੋਕਾਂ ਕੋਲ ਵਿਹਲ ਹੁੰਦਾ ਸੀ ਬਹਿਣ ਦਾ, ਉੱਠਣ ਦਾ, ਗੱਲ ਕਰਨ ਦਾ।
ਹਾਂਜੀ,
ਤਾਂ ਉਸ ਟਾਈਮ ਗੱਲ ਵੀ ਲੋਕ ਉਨੀ ਕੁ ਕਰਦੇ ਜਿੰਨੀ ਕੁ ਉਹਨਾਂ ਨੂੰ ਜ਼ਰੂਰਤ ਲੱਗਦੀ ਸੀ। ਹੁਣ ਅਸੀਂ ਹਾਲ ਚਾਲ ਪੁੱਛਣਾ ਆ,
ਮਤਲਬ ਜਿਵੇਂ ਅੱਜ ਕੱਲ ਗੱਲਾਂ ਬਾਤਾਂ ਹੁੰਦੀਆਂ, ਕਿਹੜੀ ਸਬਜ਼ੀ ਧਰੀ ਹੈ, ਕਿਹੜੀ ਦਾਲ ਬਣਾਈ ਆ, ਉਹ ਗੱਲਾਂ ਨਹੀਂ ਸੀ
ਉਹ ਸੀਨ ਉਦੋਂ ਨਹੀਂ ਸੀ। ਉਦੋਂ ਸਿਰਫ ਗੱਲਾਂ ਹੁੰਦੀਆਂ ਸੀ, ਉਧਰ ਮੀਟਰ ਵੀ ਘੁੰਮਦਾ ਹੁੰਦਾ ਸੀ। ਹੁਣ ਕਾਲ ਰੇਟ ਤਾਂ ਤੁਹਾਨੂੰ ਪਤਾ ਹੀ ਸੀ।
ਠੀਕ ਹੈ।
ਉਦੋਂ ਹਰ ਇੱਕ ਬੰਦਾ ਮਿਹਨਤ ਕਰਦਾ ਸੀ, ਮੰਨ ਲਓ ਸਭ ਕੋ ਕੰਮ ਠੀਕ ਠਾਕ ਹੁੰਦਾ ਸੀ, ਤਾਂ ਉਹ ਲੋਕ ਉਦੋਂ ਉਸ ਕਾਲ ਜਿਹੜਾ ਕਾਲ ਦਾ ਰੇਟ ਉਦੋਂ ਕਾਫੀ ਸੀ, ਤਾਂ ਲੋਕ ਉਨੀ ਕੁ ਗੱਲ ਕਰਦੇ ਸੀ ਜਿੰਨੀ ਕੁ ਉਹਨਾਂ ਨੂੰ ਜ਼ਰੂਰੀ ਹੁੰਦੀ ਸੀ ਉਹਨਾਂ ਲਈ, ਜ਼ਰੂਰਤ ਤੋਂ ਵੱਧ।
ਕਾਲ ਦੇ ਰੇਟਸ ਦੇ ਕਰਕੇ ਗੱਲਬਾਤ ਘੱਟ ਹੁੰਦੀ ਸੀਗੀ ਜਾਂ ਲੋਕ ਵੈਸੇ ਵੀ ਇੱਕ ਦੂਜੇ ਵੱਲ ਆਵਾਜਾਈ ਕਰਕੇ ਜ਼ਿਆਦਾ ਟਾਈਮ ਸਪੈਂਡ ਕਰਦੇ ਸੀਗੇ ਰੈਦਰ ਦੈਨ ਕਾਲਸ?
ਨਹੀਂ ਵੀਰੇ, ਇਦਾਂ ਦੀ ਗੱਲ ਨਹੀਂ ਸੀ। ਕਾਲ ਉਹਦਾ ਵੀ ਹੁੰਦਾ ਸੀ ਕਿ ਹਾਂ ਵੀ ਬਿੱਲ ਵੀ ਪੈਂਦਾ ਆ, ਬਾਕੀ ਲੋਕ ਫਜ਼ੂਲ ਗੱਲਾਂ ਘੱਟ ਕਰਦੇ ਸੀ, ਜਿਹੜੀ ਕੰਮ ਦੀ ਗੱਲ ਸੀ।
ਮਤਲਬ ਅੱਜ ਕੱਲ੍ਹ ਵਾਲੀਆਂ ਜਬਲੀਆਂ ਘੱਟ ਮਾਰਦੇ?
ਬਿਲਕੁਲ ਨਹੀਂ ਜੀ, ਉਦੋਂ ਜਬਲੀਆਂ ਨਹੀਂ ਮਾਰਦੇ ਸੀ, ਉਦੋਂ ਸਿੱਧੀਆਂ ਗੱਲਾਂ ਕਰਦੇ ਸੀ। ਪਰਿਵਾਰ ਦਾ ਕੀ ਹਾਲ ਚਾਲ ਆ, ਕਾਰੋਬਾਰ ਠੀਕ ਠਾਕ ਆ, ਬੱਚੇ ਠੀਕ ਆ, ਜਿਹੜਾ ਕੰਮ ਜ਼ਰੂਰੀ ਹੁੰਦਾ ਸੀ ਉਹਦੇ ਬਾਰੇ ਪੁੱਛ ਲੈਂਦੇ ਸੀ ਉਹ।
ਹਾਂ ਵੀ ਠੀਕ ਹੈ, that's it, ਹੋ ਜਾਂਦਾ ਸੀ ਕੰਮ।
ਮਤਲਬ ਇੰਨੀ ਕੁ ਗੱਲਬਾਤ ਦੇ ਵਿੱਚ ਕਾਲ ਹੋ ਜਾਂਦੀ ਸੀ।
ਹਾਂਜੀ, ਗੱਲ।
ਪਿੰਡਾਂ ਦੇ ਵਿੱਚ ਹੁੰਦਾ ਹੈ ਕਿ ਇੱਕ ਰੈਗੂਲਰ ਕਸਟਮਰ ਰਹਿੰਦੇ ਨੇ।
ਹਾਂਜੀ।
ਕਿੰਨੇ ਕਿੰਨੇ ਟਾਈਮ ਬਾਅਦ ਲੋਕ ਕਾਲਸ ਕਰਨ ਵਾਸਤੇ ਆਉਂਦੇ ਸੀ?
ਰਿਸ਼ਤੇਦਾਰ ਆਪਣੇ UP ਵਿੱਚ, ਪੰਜਾਬ ਵੀ ਕਈਆਂ ਦੇ ਸੀ। ਤਾਂ ਉੱਥੇ ਕਾਲਾਂ ਕਈ ਵਾਰ ਤਾਂ ਡੇਲੀ ਵਾਲੇ ਵੀ ਹੁੰਦੇ ਸੀ ਆਪਣੇ ਕੋਲ, ਕਈ ਹਫਤੇ 'ਚ ਦੋ ਵਾਰ ਵਾਲੇ ਵੀ ਹੁੰਦੇ ਸੀ, ਔਰ ਕਈ ਲੋਕ ਸਾਡੇ ਪਿੰਡੋਂ ਜਾਂ ਬਾਹਰਲੇ ਪਿੰਡੋਂ ਬਾਹਰ ਵੀ ਗਏ ਸੀ।
ਠੀਕ ਹੈ।
ਤਾਂ ਉਹਨਾਂ ਦੀ ਗੱਲਾਂ ਲੰਬੀਆਂ ਹੁੰਦੀਆਂ ਸੀ।
ਠੀਕ ਹੈ।
ਜਦੋਂ ਉਹਨਾਂ ਦੇ ਕਾਲਾਂ ਦਾ ਕਰਨ ਦਾ ਟਾਈਮ ਹੁੰਦਾ ਸੀ, ਉਦੋਂ ਸਾਨੂੰ ਬੜੀ ਖੁਸ਼ੀ ਮਿਲਦੀ ਸੀ ਹੁਣ ਗ੍ਰਾਹਕ ਮੋਟਾ ਗ੍ਰਾਹਕ ਆਇਆ, ਹੁਣ ਚਾਰ ਪੈਸੇ ਦੇ ਕੇ ਜਾਊਗਾ।
ਕਿ ਦੋ ਪੈਸੇ ਬਣਨਗੇ, ਚਾਰ ਪੈਸੇ ਦੇ ਕੇ।
ਅਸੀਂ ਬਾਹਰਲੇ ਲੋਕਾਂ ਦਾ ਜ਼ਿਆਦਾ ਵੇਟ ਕਰ ਦਿੰਦੇ ਸੀ ਉਸ ਟਾਈਮ।
ਮਤਲਬ ਤੁਹਾਡੀ ਵੀ ਆਸ ਹੁੰਦੀ ਸੀ ਕਿ ਬਾਹਰ ਕੋਈ ਆਵੇ ਜਿਹੜਾ ਕਾਲਿੰਗ ਕਰਕੇ ਜਾਏ।
ਹਾਂਜੀ, ਆਸ ਹੁੰਦੀ ਸੀ। ਹਾਂਜੀ।
ਠੀਕ ਹੈ।
ਹਾਂਜੀ।
ਤਾਂ ਉਹ ਟਾਈਮ ਤੇ ਜਿਹੜੀਆਂ ਕਾਲਿੰਗ ਹੁੰਦੀ ਸੀਗੀ, ਤਾਂ ਐਂ ਵੀ ਹੁੰਦਾ ਸੀਗਾ ਕਿ ਕੋਈ ਵੇਟਿੰਗ ਵੀ ਕਰਦਾ ਹੋਊਗਾ ਕਿ ਮੇਰੀ ਕਾਲ ਆਉਣੀ ਆ?
ਬਿਲਕੁਲ ਜੀ, ਬਿਲਕੁਲ ਹੁੰਦਾ ਸੀ ਵੀਰ ਜੀ। ਤਾਂ
ਤੁਹਾਨੂੰ ਸੁਨੇਹਾ ਵੀ ਲਾ ਕੇ ਜਾਂਦੇ ਸੀ ਕਿ ਜੇ ਕੋਈ ਮੇਰੀ ਕਾਲ ਆਈ ਤਾਂ ਦੱਸ ਦਿਆ ਜੀ?
ਠੀਕ ਹੈ ਜੀ।
ਇੱਦਾਂ ਦਾ ਵੀ ਹੁੰਦਾ ਸੀ?
ਹਾਂਜੀ, ਇਦਾਂ ਕਹਿੰਦੇ ਹੁੰਦੇ ਸੀ ਮੈਨੂੰ ਕਿ ਉਹ ਇੱਥੇ ਬੈਠੇ ਵੇਟ ਕਰਦੇ ਰਹੇ।
ਜੀ।
ਤਾਂ ਬਾਅਦ 'ਚੋਂ ਉਹਨਾਂ ਨੂੰ ਜਿੱਦਾਂ ਕਾਲ ਰਿਸੀਵ ਕਰਕੇ ਕਹਿ ਦੇਣਾ ਕਿ ਵੇਟ ਕਰਕੇ ਚਲੇ ਗਏ। ਫਿਰ ਉਹਨਾਂ ਨੇ ਇੱਕ ਟਾਈਮ ਫਿਕਸ ਕੀਤਾ ਸੀ ਕਿ ਉਹਨਾਂ ਨੂੰ ਦੱਸ ਦਿਓ ਕਿ ਇੰਨੇ ਕੁ ਵਜੇ ਕਾਲ ਫਿਰ ਦੁਬਾਰਾ ਕਰਨ, ਅਸੀਂ ਆ ਚੁੱਕੇ ਗੱਲ ਕਰ।
ਮਤਲਬ ਉਦੋਂ ਫਿਰ ਆ ਜਾਂਦੇ ਸੀ ਦੁਬਾਰਾ?
ਹਾਂਜੀ, ਉਹ ਫਿਰ ਉਹੀ ਟਾਈਮ 4 ਜਾਂ 5 ਜੋ ਵੀ ਟਾਈਮ ਦਿੰਦੇ ਸੀ, ਉਹਦੇ ਵਿੱਚ ਉਹ ਆ ਜਾਂਦੇ ਸੀ।
ਜੋ ਵੀ ਦੁਬਾਰਾ ਫਿਰ ਆਉਂਦੇ ਸੀ।
ਹਾਂਜੀ, ਆ ਜਾਂਦੇ ਸੀ।
ਤਾਂ ਮਤਲਬ ਇਹ ਵੀ ਇੱਕ ਦੌਰ ਰਿਹਾ ਆ ਕਿ ਇਹ ਵੀ ਇੱਕ ਮਤਲਬ ਕਿ ਇਹਨੂੰ ਚੰਗਾ ਮਾਹੌਲ ਕਹਿ ਸਕਦੇ ਹਾਂ।
ਬਹੁਤ ਚੰਗਾ ਮਾਹੌਲ ਸੀ ਵੀਰੇ, ਬੜਾ ਸਕੂਨ ਸੀ ਵੀਰੇ, ਲੋਕਾਂ 'ਚ ਬੜਾ ਪਿਆਰ।
ਸਕੂਨ ਸੀ ਉਦੋਂ। ਅੱਜ ਕੱਲ ਤਾਂ ਬੰਦੇ ਨੂੰ 2 ਸੈਕਿੰਡ ਵੀ ਕਾਲ ਨਾ, ਮਤਲਬ ਕਿਸੇ ਦਾ ਫੋਨ ਨਾ ਪਿਕ ਹੋਵੇ ਤੇ ਉਹ ਵੀ ਉਲਾਂਭੇ ਦਿੰਦਾ ਕਿ ਮੇਰਾ ਫੋਨ ਨਹੀਂ ਚੱਕਿਆ।
ਬਿਲਕੁਲ ਜੀ, ਬਿਲਕੁਲ।
ਜਾਂ ਕਿਸੇ ਦੀ ਮੰਨ ਲਓ ਕੋਈ ਇੱਕ ਦੋ ਦਿਨ ਗੱਲਬਾਤ ਨਾ ਹੋ ਪਾਵੇ ਤਾਂ ਕਈ ਇੱਕ ਵਾਰ ਰਿਲੇਸ਼ਨਸ ਟੁੱਟ ਜਾਂਦੇ ਨੇ ਅੱਜ ਕੱਲ।
ਬਿਲਕੁਲ। ਉਸ ਟਾਈਮ ਵੀਰੇ ਇੱਕ ਵਿਆਹ ਜਿੰਨਾ ਕੁ ਚਾਅ ਹੋ ਜਾਂਦਾ ਸੀ ਜਦੋਂ ਕਿਸੇ ਦੀ ਕਾਲ ਆਉਂਦੀ ਸੀ।
ਕਿਸੇ ਦੀ ਕਾਲ ਠੀਕ ਹੈ।
ਉਹ ਇੱਕ ਵਿਆਹ ਜਿੰਨਾ ਚਾਅ ਇੱਦਾਂ ਹੁੰਦਾ ਸੀ ਕਿ ਉਹ ਕਿਹੜਾ ਰੋਜ਼ ਆਪਾਂ ਗੱਲਾਂ ਕਰਨੀਆਂ। ਹੁਣ ਜਦੋਂ ਵੀ ਉੱਥੇ ਮੌਕਾ ਹੁੰਦਾ ਸੀ ਗੱਲ ਕਰਨ, ਉਦੋਂ ਆਪਾਂ ਕਰੀਦੀਆਂ ਸੀ। ਤਾਂ ਉਦੋਂ ਉਹਨਾਂ ਨੂੰ ਚਾਅ ਬਹੁਤ ਹੁੰਦਾ ਸੀ ਗੱਲ ਕਰਨ ਦਾ। ਘਰ ਘਰ ਫੋਨ ਹੋ ਗਏ ਆ, ਹੁਣ ਘਰ ਘਰ ਗੱਲਾਂ ਮੁੱਕਦੀਆਂ ਨਹੀਂ ਆ, ਬੰਦਾ ਗੱਲ ਵੀ ਕਰਦਾ ਲੇਕਿਨ ਉਹ ਪਿਆਰ ਪਹਿਲਾਂ ਵਾਲਾ ਨਹੀਂ ਸੀ।
ਉਹ ਰਸ ਨਹੀਂ ਰਿਹਾ ਹੁਣ।
ਉਹ ਰਸ ਨਹੀਂ ਰਹਿ ਗਿਆ।
ਇਹ PCO ਵਾਲੇ ਜਿਹੜੇ ਕਾਰੋਬਾਰ ਤੁਸੀਂ ਕੀਤਾ, ਇਹ ਕਿੰਨੇ ਕਿੰਨੇ ਸੰਨ ਤੱਕ ਇਹ ਚੱਲਿਆ? ਤੋਂ PNT ਆ ਗਏ ਜਾਂ ਉਸ ਤੋਂ ਬਾਅਦ ਜਦੋਂ ਮੋਬਾਈਲ ਫੋਨਸ ਆ ਗਏ ਤਾਂ PCO ਦਾ ਕਾਰੋਬਾਰ ਵੀ ਡਾਊਨ ਚਲੇ ਗਿਆ।
ਬਹੁਤ, ਹਾਂਜੀ, ਫਿਰ ਹੌਲੀ ਹੌਲੀ ਡਾਊਨ ਹੁੰਦਾ ਹੁੰਦਾ ਉਹ ਡਾਊਨ ਹੋ ਗਿਆ ਜੀ। ਹਾਂਜੀ।
ਉਹ ਤਾਂ ਪੂਰਾ ਚੇਂਜ ਹੀ ਹੋ ਗਿਆ ਨਾ ਫਿਰ ਬਾਅਦ ਚ ਮੋਬਾਈਲਸ ਆ ਗਏ, ਤਾਂ ਉਹ ਪੂਰਾ PCO ਦਾ ਕਲਚਰ ਹੀ ਖਤਮ ਹੋ ਗਿਆ।
ਪੂਰਾ ਮਾਹੌਲ ਚੇਂਜ ਹੋ ਗਿਆ ਜੀ। ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ।
ਇਹ ਕਿੰਨੇ ਸੰਨ ਚ ਆਇਆ, ਇਹ ਡ੍ਰੌਪ ਡਾਊਨ ਕਦੋਂ ਹੋਇਆ ਮਤਲਬ?
ਅਸੀਂ ਤਾਂ ਵੀਰ ਜੀ ਸਾਡੇ ਤੋਂ ਪਹਿਲਾਂ ਉਹਨਾਂ ਨੇ ਜਿਹੜੀ ਦੁਕਾਨ ਸਟਾਰਟ ਕੀਤੀ ਸੀ, ਮੇਰੇ ਖਿਆਲ 98 98 'ਚ ਕੀਤੀ ਹੋਊਗੀ। ਅਸੀਂ ਤਾਂ ਜਾ ਕੇ 2003 ਵਿੱਚ ਮੈਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਇਹ ਸ਼ਾਪ ਰੱਖ ਲਓ।
ਉਸ ਤੋਂ ਬਾਅਦ ਤਾਂ ਛੇਤੀ ਹੀ ਮੋਬਾਈਲ ਆ ਗਏ।
PCO ਚੱਲਦਾ ਰਿਹਾ ਕਿਉਂਕਿ ਉਦੋਂ ਇੱਕ ਫੋਨ ਅਫੋਰਡ ਕਰਨਾ ਲੋਕਾਂ ਲਈ ਥੋੜਾ ਔਖਾ ਸੀ।
ਉਹ ਵੀ ਔਖਾ ਸੀ। ਸਾਡੇ ਫਾਦਰ ਸਾਹਿਬ ਹੋਣਾਂ ਨੇ ਪਹਿਲਾ ਮੋਬਾਈਲ ਫੋਨ ਨੋਕੀਆ 3315 ਲਿਆ ਸੀ ਤਾਂ ਉਦੋਂ ਉਹਦੀ ਕੀਮਤ 4500 ਸੀ, ਅੱਜ ਤੋਂ 20 ਸਾਲ ਪਹਿਲਾਂ।
ਹਾਂਜੀ।
ਮਤਲਬ ਕੋਈ 8-9 ਕੁਇੰਟਲ ਕਣਕ ਵੇਚ ਕੇ 4500 ਰੁਪਇਆ ਬਣਦਾ ਸੀ, ਜਿਹੜਾ ਕਿ ਅੱਜ ਕਰੀਬ 20-22 ਹਜ਼ਾਰ ਰੁਪਏ ਬਣਦਾ ਹੈ। ਤਾਂ ਆਪਾਂ ਸੋਚ ਸਕਦੇ ਹਾਂ ਕਿ 20-22 ਹਜ਼ਾਰ ਦੇ ਵਿੱਚ ਇੱਕ ਸਿੰਪਲ ਕੀਪੈਡ ਫੋਨ ਲੈਣਾ, ਜਿਹਦੀ ਸਕਰੀਨ ਵੀ ਸਿੰਗਲ ਕਲਰ ਹੁੰਦੀ ਸੀ, ਮਲਟੀ ਕਲਰ ਤਾਂ ਠੀਕ ਹੈ, ਇਹ ਗੱਲ ਤਾਂ ਹੈ, ਅਫੋਰਡ ਕਰਨਾ ਤਾਂ ਔਖਾ ਸੀ।
ਸਿੰਗਲ ਹੁੰਦੀ ਸੀ। ਹਾਂਜੀ ਹਾਂਜੀ। ਔਖਾ ਸੀ, ਔਖਾ ਸੀ।
ਅੱਜ ਦੀ ਡੇਟ 'ਚ ਕਿੰਨੇ ਕੁ ਮੋਬਾਈਲ ਫੋਨਸ ਹੈਗੇ ਨੇ?
ਵੀਰੇ ਜੇ ਆਪਾਂ ਗੱਲ ਕਰਦੇ ਹਾਂ ਹਰ ਇੱਕ ਬੱਚੇ ਦੇ ਕੋਲ ਵੀ ਫੋਨ ਆ। ਅੱਜ ਦੀ ਡੇਟ ਦੇ ਵਿੱਚ ਪਰਿਵਾਰ ਦੇ ਵਿੱਚ ਜਿੰਨੇ ਮੈਂਬਰ ਆ, ਉਹ ਚਾਹੇ ਬੱਚੇ ਮਿਲਾ ਕੇ ਹੋਣ, ਉਹ ਸਭ ਕੋਲ ਫੋਨ ਆ। ਉਹਦੀ ਵਰਤੋਂ ਕੀ ਆ ਕਿ ਜਿਹੜੇ ਬੱਚਿਆਂ ਕੋਲ ਫੋਨ ਤਾਂ ਆ ਕਿ ਜਿਹੜਾ ਟੀਚਰ ਆ ਉਹ ਵੀ ਕਹਿੰਦੇ ਕਿ ਫੋਨ ਰੱਖੋ, ਹੋਮਵਰਕ ਜਿਹੜੇ ਉਹ ਫੋਨਾਂ ਤੇ ਹੁੰਦੇ ਆ।
ਇਹ ਵੀ ਇੱਕ ਵੱਡਾ ਫੈਕਟਰ ਆ ਸੁਸਾਇਟੀ ਦੇ ਵਿੱਚ, ਕਿਉਂਕਿ ਜਦੋਂ ਆਪਾਂ ਪੜ੍ਹਦੇ ਹੁੰਦੇ ਸੀ ਤਾਂ ਟੀਚਰਸ ਬੜੇ ਸਟ੍ਰਿਕਟ ਹੁੰਦੇ ਸੀਗੇ ਕਿ ਬੱਚਿਆਂ ਨੂੰ ਫੋਨ ਨਾ ਦਿੱਤਾ ਜਾਵੇ।
ਹਾਂਜੀ। ਹਾਂਜੀ।
ਪਰ ਆਹ ਕਰੋਨਾ ਪੀਰੀਅਡ ਜਿਹੜਾ ਲੰਘਿਆ, ਉਹਦੇ ਵਿੱਚ ਇਹ ਦੌਰ ਵੀ ਸ਼ੁਰੂ ਹੋ ਗਿਆ ਕਿ ਹੋਮਵਰਕ ਪ੍ਰੋਵਾਈਡ ਕੀਤਾ ਜਾਊਗਾ।
ਹਾਂਜੀ।
ਤਾਂ ਉਹ ਇੱਕ ਬਹਾਨਾ ਨਹੀਂ ਮਿਲ ਗਿਆ ਬੱਚਿਆਂ ਨੂੰ ਕਿ ਮਤਲਬ ਫੋਨ ਦੇ ਨਾਂ, ਹੋਮਵਰਕ ਦੇ ਨਾਂ ਤੇ ਫੋਨ ਯੂਜ਼ ਕਰਨ ਦਾ ਇੱਕ ਸੈਕੰਡਰੀ ਆਪਸ਼ਨ ਮਿਲ ਗਿਆ?
ਵਿੱਚ ਵੀ ਬੱਚਿਆਂ ਨੂੰ ਉਹਦੀ ਵਰਤੋਂ ਜਿਹੜੀ ਉਹ ਸਹੀ ਤਰੀਕੇ ਨਾਲ ਨਹੀਂ ਹੋ ਪਾ ਰਹੀ ਆ। ਕੁਛ ਮਾਂ-ਬਾਪ ਹੈਗੇ ਆ ਜਿਹੜੇ ਉਹਨਾਂ ਦਾ ਧਿਆਨ ਰੱਖਦੇ ਆ, ਕੁਛ ਮਾਂ-ਬਾਪ ਧਿਆਨ ਨਹੀਂ ਦੇ ਪਾਉਂਦੇ, ਫਿਰ ਬੱਚੇ ਉਹ ਗੇਮ ਖੇਡਣ ਲੱਗ ਪੈਂਦੇ ਆ।
ਮੋਬਾਈਲ ਫੋਨਸ ਯੂਜ਼ ਕਰਦੇ ਨੇ ਬੱਚੇ, ਉਹਦੇ ਵਿੱਚ ਕੋਈ ਇਹੋ ਜਿਹਾ ਚਾਈਲਡ ਪੈਟਰਨ ਵਗੈਰਾ ਕੁਝ ਇਹੋ ਜਿਹਾ ਹੋ ਸਕਦਾ ਹੈ ਕਿ ਬੱਚੇ ਜੇ ਫੋਨ ਯੂਜ਼ ਕਰ ਵੀ ਰਹੇ ਨੇ ਤੇ ਉਹ ਇੱਕ ਕਿਸੇ ਲਿਮਿਟ ਤੱਕ ਹੀ ਫੋਨ ਯੂਜ਼ ਕਰ ਸਕਣ?
ਹਾਂਜੀ। ਕਰਦੇ ਆ ਪਲੇ ਸਟੋਰ ਦੇ ਵਿੱਚ, ਜਦੋਂ ਉਹ ਆਪਣੀ ਏਜ ਵੀ ਆਪਾਂ ਕਰਦੇ ਆ, ਚਿਲਡਹੁੱਡ ਵੀ ਉਹਦੇ ਵਿੱਚ ਹੁੰਦਾ, ਉਹ ਆਪਸ਼ਨ ਹੁੰਦਾ ਆ, ਤਾਂ ਉਹ ਉਸ ਹਿਸਾਬ ਨਾਲ ਉਹ ਵੀਡੀਓ ਕਰਦੇ ਆਪਾਂ ਨੂੰ ਦਿੰਦੇ ਆ।
ਜੀ।
ਜੇ ਆਪਾਂ ਏਜ ਦੇ ਹਿਸਾਬ ਨਾਲ ਨਹੀਂ ਕਰਦੇ, ਫਿਰ ਉਸ ਹਿਸਾਬ ਨਾਲ ਉਹ ਫੋਨ ਦੇ ਵਿੱਚ ਚੱਲਦਾ।
ਠੀਕ ਹੈ।
ਬਾਕੀ ਬੱਚਿਆਂ ਵੱਲ ਬਹੁਤ ਧਿਆਨ ਦੇਣਾ ਪਊਗਾ, ਜਿਹੜਾ ਇਹ ਫੋਨਾਂ ਦੀ ਜਿਹੜੀ ਵਰਤੋਂ ਬੱਚੇ ਕਰ ਰਹੇ ਆ, ਇਹਨਾਂ 'ਤੇ ਧਿਆਨ ਦੇਣ ਦੀ ਬਹੁਤ ਲੋੜ ਆ, ਕਿਉਂਕਿ ਇਹ ਬੱਚੇ ਜਾਂ ਤਾਂ ਬੱਚੇ ਉਹ ਹੋਮਵਰਕ ਹੀ ਕਰਨ, ਉਹਦੇ ਵਿੱਚ ਸਨੈਪਚੈਟ, ਇੰਸਟਾਗ੍ਰਾਮ ਦਾ ਕੋਈ ਮਤਲਬ ਤਾਂ ਕੋਈ ਹੈ ਨਹੀਂ ਉਹ 'ਚ, ਉਹ ਵੀ ਯੂਜ ਕਰਦੇ, ਗੇਮ ਵਗੈਰਾ ਵੀ ਖੇਡਦੇ ਆ, ਇਹ ਗਲਤ ਹੈ ਫਿਰ।
ਸਕਰੀਨ ਟਾਈਮ ਵੱਧਦਾ ਜਾਂਦਾ ਹੈ, ਚਾਹੇ ਉਹ ਥੋੜ੍ਹਾ ਥੋੜ੍ਹਾ ਅਲੱਗ-ਅਲੱਗ ਐਪਸ ਨੂੰ ਦੇ ਰਹੇ ਆ।
ਬਿਲਕੁਲ। ਉਸ ਕਰਕੇ ਬੱਚਿਆਂ ਵਿੱਚ ਖੇਲਣ ਦਾ ਰੁਝਾਨ ਘਟੀ ਜਾਂਦਾ ਆ। ਹੁਣ ਜ਼ਿਆਦਾਤਰ ਫੋਨ ਦੇਖ ਕੇ ਬੱਚੇ ਖੁਸ਼ ਰਹਿੰਦੇ ਆ, ਕਿਸੇ ਨਾਲ ਮਿਲ ਕੇ ਨਹੀਂ ਰਾਜੀ, ਕੋਈ ਰਿਸ਼ਤੇਦਾਰਾਂ ਕੋਲ ਨਾਲ ਗੱਲ ਕਰਕੇ ਨਹੀਂ ਰਾਜੀ।
ਬੱਚੇ ਦੀ ਗਰੋਥ ਵੀ ਘਟੀ ਹੈ।
ਗਰੋਥ ਘਟੀ ਹੈ, ਬਿਲਕੁਲ ਘਟੀ ਹੈ ਜੀ। ਹੁਣ ਜਦੋਂ ਦਿਨ ਰਾਤ ਫੋਨ 'ਚ ਹੀ ਰਹਿਣਾ ਆਪਾਂ ਨੇ, ਕਿਸੇ ਨੂੰ ਮਿਲਣਾ ਨਹੀਂ, ਗੱਲਾਂ ਨਹੀਂ, ਕਿਸੇ ਨਾਲ ਖੇਲਣਾ ਨਹੀਂ, ਫਿਰ ਦਿੱਕਤ ਤਾਂ ਆਉਣੀ ਆਉਣੀ।
ਬੱਚਿਆਂ ਦੀ ਗਰੋਥ ਤੇ ਵੀ ਫਰਕ ਪੈ ਰਿਹਾ ਆ, ਮੋਬਾਈਲ ਦੀ ਸਕਰੀਨਿੰਗ ਦਾ ਟਾਈਮ ਜਿਹੜਾ ਵੱਧ ਰਿਹਾ ਆ, ਉਸ ਚੱਕਰ ਦੇ ਵਿੱਚ ਇਫੈਕਟ ਤਾਂ ਦੇਖਣ ਨੂੰ ਮਿਲ ਰਿਹਾ ਆ ਕਿ ਬੱਚਿਆਂ ਦੀ ਗਰੋਥ ਆ ਜਿਹੜੀ ਬਹੁਤ ਘੱਟ ਗਈ ਆ ਪਹਿਲਾਂ ਨਾਲੋਂ।
ਬਿਲਕੁਲ ਜੀ ਵੀਰੇ।
ਤੇ ਕੀ ਇਹ ਅੱਗੇ ਜਾ ਕੇ ਸੁਸਾਇਟੀ ਨੂੰ ਨੁਕਸਾਨ ਮਿਲੂਗਾ ਇਸ ਚੀਜ਼ ਦਾ?
ਆਪਾਂ ਨੂੰ ਬਹੁਤ ਧਿਆਨ ਦੇਣਾ ਪਊਗਾ ਬੱਚਿਆਂ ਨੂੰ। ਮੈਂ ਦੇਖਿਆ ਕਾਫੀ ਹੱਦ ਤੱਕ ਸਟ੍ਰੈਸ ਦੀ ਪ੍ਰੋਬਲਮ ਵੀ ਆ ਰਹੀ ਆ। ਜਿਹੜੇ ਫੋਨ ਦੀ ਜਿਹੜੀ ਵਰਤੋਂ ਆ, ਉਹ ਹੱਦ ਤੱਕ ਸਹੀ ਨਹੀਂ ਹੈਗੀ, ਬਹੁਤ ਜ਼ਿਆਦਾ ਟਾਈਮ ਤੱਕ ਸਹੀ ਨਹੀਂ ਹੈਗੀ। ਕੋਈ ਸਕਰੀਨ ਜਿਹੜੀ ਹੁੰਦੀ ਆ ਬੱਚਿਆਂ ਨੂੰ ਕਿਤੇ ਨਾ ਕਿਤੇ ਇਫੈਕਟ ਕਰਦੀ ਆ। ਇਸ ਕਰਕੇ ਬੱਚਿਆਂ ਨੂੰ ਧਿਆਨ ਦੇਣਾ ਪਊਗਾ, ਆਪਾਂ ਨੂੰ ਵੀ ਧਿਆਨ ਦੇਣਾ ਪਊਗਾ ਕਿ ਬੱਚਿਆਂ ਦੇ ਫਿਊਚਰ ਬਚਾਉਣ ਲਈ ਆਪਾਂ ਨੂੰ ਵੀ ਧਿਆਨ ਦੇਣਾ ਪਊਗਾ ਕਿ ਫੋਨ ਦੀ ਵਰਤੋਂ ਘੱਟ ਤੋਂ ਘੱਟ ਹੋ ਸਕੇ।
ਸਾਡੇ ਬਜ਼ੁਰਗ ਜਿਹੜੇ ਨੇ ਪੰਜਾਬ ਤੋਂ ਇੱਥੇ ਯੂਪੀ ਆਣ ਕੇ ਵਸੇ ਸੀਗੇ, ਇਹ ਕਿਹੜਾ ਟਾਈਮ ਸੀਗਾ ਜਦੋਂ ਪੰਜਾਬ ਤੋਂ ਯੂਪੀ ਆਏ?
ਇਹ ਭਾਈ ਟਾਈਮ 47 ਤੋਂ ਬਾਅਦ ਦਾ ਟਾਈਮ ਆ ਤੇ 2000, ਹਾਂਜੀ, ਵੰਡ ਤੋਂ ਬਾਅਦ ਚ ਆਏ ਆ।
ਵੰਡ ਤੋਂ ਬਾਅਦ ਆਏ।
1950 ਦੇ ਕਰੀਬ ਅਸੀਂ ਇੱਥੇ ਆ ਗਏ ਸੀ।
ਇਹ ਬਥੇਰੀ ਯੂਪੀ ਰਹਿ ਜਾਂਦੀ ਹੈ, ਤਾਂ ਆਪਣੇ ਬਜ਼ੁਰਗ ਜਦੋਂ ਉੱਥੋਂ ਤੁਰੇ ਨੇ ਤੇ ਉਹ ਪਿੱਛੇ ਕਿਤੇ ਨਹੀਂ ਰੁਕਦੇ, ਇੱਥੇ ਹੀ ਆ ਕੇ ਰੁਕੇ। ਉਹਦਾ ਕੋਈ ਕਦੀ ਉਹਨਾਂ ਨੇ ਦੱਸਿਆ ਕਿ ਕੀ ਕਾਰਨ ਸੀ ਕਿ?
ਬਜ਼ੁਰਗਾਂ ਦਾ ਜਿੱਥੇ ਸਿਆਣੇ ਕਹਿੰਦੇ ਸੀ ਕਿ ਇੱਥੇ ਆਹ ਵਾਲਾ ਇਲਾਕੇ ਜ਼ਿਆਦਾ ਵਧੀਆ ਆ, ਇੱਥੇ ਜ਼ਿਆਦਾ ਆਪਣਾ ਗੜ੍ਹ ਆ ਗਿਆ, ਉੱਥੇ ਆਏ ਸੀ। ਮੈਂ ਸ਼ੁਕਰਗੁਜ਼ਾਰ ਕਰਦਾ ਕਿ ਇਹ ਵਧੀਆ ਇਲਾਕਿਆਂ 'ਚ ਆ ਗਏ ਸੀ।
ਆਪਣੇ ਇੱਥੇ ਪੂਰਨਪੁਰ ਇਲਾਕਾ ਜਿਹੜਾ ਮਿਨੀ ਪੰਜਾਬ ਹੈ, ਪੀਲੀਭੀਤ ਜ਼ਿਲ੍ਹਾ, ਜਿਹਦੀ ਐਗਰੀਕਲਚਰ ਪ੍ਰੋਡਿਊਸ ਸਭ ਤੋਂ ਵੱਧ ਆ, ਜਿਹਦੀ GDP ਸਭ ਤੋਂ ਵੱਧ ਆ ਉੱਤਰ ਪ੍ਰਦੇਸ਼ ਦੇ ਵਿੱਚ, ਇਹਦੇ ਕੀ ਕਾਰਨ ਨੇ? ਇਹੋ ਜਿਹਾ ਕੀ ਫੈਕਟਰ ਆ ਕਿ ਜਿਹੜਾ ਇਹ ਜ਼ਿਲ੍ਹਾ ਸਭ ਤੋਂ ਵੱਧ ਪ੍ਰੋਸਪੀਰੀਅਸ ਆ?
ਇਹ ਆਪਣੇ ਪੀਲੀਭੀਤ ਹੋਇਆ, ਲਖੀਮਪੁਰ ਹੋਇਆ ਜਾਂ ਆਪਣੇ ਸੁਜਾਨਪੁਰ ਏਰੀਆ ਹੋਏ, ਇੱਥੋਂ ਜ਼ਿਆਦਾਤਰ ਆਬਾਦੀ ਜਿਹੜੀ ਪੰਜਾਬ ਤੋਂ ਮੂਵ, ਇੱਥੇ ਜਿਹੜੇ ਇੱਥੇ ਮੂਲ ਨਿਵਾਸੀ ਲੋਕ ਸੀ ਪਹਿਲਾਂ ਦੇ, ਉਹ ਇੱਥੇ ਜਦੋਂ ਪੰਜਾਬੀ ਆਏ, ਪੰਜਾਬੀਆਂ ਨੇ ਖੇਤੀ ਜਦੋਂ ਕੀਤੀ, ਇੱਥੇ ਖੇਤੀਆਂ ਬਹੁਤ ਵਧੀਆ ਕੀਤੀਆਂ। ਫਿਰ ਇਹਨਾਂ ਨੂੰ ਦੇਖ ਦੇਖ ਕੇ ਉਹਨਾਂ ਨੂੰ ਵੀ ਰੰਗ ਫੜੇ।
ਅੱਛਾ ਜੀ।
ਉਹਨਾਂ ਨੇ ਵੀ ਉਸ ਹਿਸਾਬ ਨਾਲ ਖੇਤੀਆਂ ਕਰਤੀਆਂ। ਹੁਣ ਅੱਜ ਦੀ ਜੇ ਡੇਟ 'ਚ ਆਪਾਂ ਚੈੱਕ ਕੀਤਾ ਜਾਵੇ ਤਾਂ ਉਹ ਵੀ ਬਹੁਤ ਵਧੀਆ ਫਸਲਾਂ ਕੱਢ ਰਹੇ ਆ। ਜਿੱਦਾਂ ਪੰਜਾਬੀ ਕੱਢ ਰਹੇ, ਉੱਦਾਂ ਉਹ ਵੀ ਕੱਢ ਰਹੇ ਆ। ਉਹਦਾ ਸਭ ਤੋਂ ਵੱਡਾ ਇਫੈਕਟ ਇਹੀ ਪਿਆ ਕਿ ਆਪਣੇ ਜਿਹੜੇ ਪੰਜਾਬੀ ਆਏ, ਪੰਜਾਬੀ ਉਹਨਾਂ ਨੂੰ ਪੰਜਾਬੀ ਖੇਤੀ ਕਰਨ ਦਾ ਜਿਹੜਾ ਢੰਗ ਸੀ ਬਹੁਤ ਵਧੀਆ ਸੀ, ਉਹਨਾਂ ਨੂੰ ਦੇਖ ਕੇ ਉਹਨਾਂ ਨੂੰ ਵੀ ਲੱਗਾ, ਉਹਨਾਂ ਨੇ ਵੀ ਉਸ ਹਿਸਾਬ ਨਾਲ ਕੀਤਾ। ਹੁਣ ਇਹ ਉੱਥੇ ਉੱਥੇ ਹੀ ਆ ਜਿੱਥੇ ਤੇ ਪੰਜਾਬੀ ਜ਼ਿਆਦਾ ਆ। ਹੁਣ ਜੇ ਆਪਾਂ ਗੱਲ ਕਰੀਏ ਇੱਧਰ ਸਾਈਡਾਂ ਤੇ ਨਿਕਲ ਜਾਓ ਕਿਤੇ, ਹੋਰ ਜ਼ਿਲ੍ਹਿਆਂ 'ਚ ਚਲੇ ਜਾਓ, ਉੱਥੇ ਇਹ ਚੀਜ਼ਾਂ ਨਹੀਂ ਹੈਗੀਆਂ। ਉੱਥੇ ਉਸ ਤਰੀਕੇ ਦੀ ਖੇਤੀ ਨਹੀਂ ਹੈਗੀ ਜਿਸ ਤਰੀਕੇ ਦੀ ਖੇਤੀ ਆਪਣੇ ਡਿਸਟ੍ਰਿਕਟਾਂ ਵਿੱਚ ਆ।
ਪੰਜਾਬੀ ਬੈਠੇ ਇਲਾਕੇ ਨੇ, ਉਹਨਾਂ ਇਲਾਕਿਆਂ ਦੇ ਵਿੱਚ ਖੇਤੀਬਾੜੀ ਦਾ ਪੱਧਰ ਬਹੁਤ ਉੱਚਾ ਹੈ।
ਬਹੁਤ ਫਰਕ
ਤਾਂ ਇਹ ਕਮਿਊਨਿਟੀ ਹੈ ਜਿਹੜੀ ਕਿ ਮਿਨੀ ਪੰਜਾਬ ਪੂਰਨਪੁਰ ਦੇ ਵਿੱਚ ਆਸ-ਪਾਸ ਦੇ ਇਲਾਕਿਆਂ 'ਚ ਰਹਿ ਰਹੇ ਨੇ, ਇਹ ਲੋਕ ਬਿਜ਼ਨਸ ਦੇ ਵਿੱਚ ਵੀ ਆ ਰਹੇ ਨੇ ਜਾਂ ਨਹੀਂ ਆ ਰਹੇ?
ਉਹ ਸਾਡੇ ਪਿੰਡ ਦੇ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੇ ਬਿਜ਼ਨਸ ਵੀ ਕਰ ਰਹੇ ਆ। ਸਾਡੇ ਪਿੰਡ ਵਿੱਚ ਕਈ ਇੱਦਾਂ ਦੇ ਮੁੰਡੇ ਜਿਹੜੇ ਸ਼ਾਪ ਵੀ ਕਰ ਰਹੇ ਆ, ਸਟੂਡੀਓ ਦਾ ਵੀ ਕੰਮ ਕਰ ਰਹੇ ਆ, ਹੋਰ ਵੀ ਕੰਮ ਕਈ ਕਰਦੇ ਆ, ਔਰ ਜ਼ਿਆਦਾਤਰ ਜਿਹੜੀ ਆਬਾਦੀ ਉਹ ਬਾਹਰ ਗਈ ਹੋਈ ਆ।
ਤੁਸੀਂ ਜਿਵੇਂ ਖੁਦ ਵੀ ਸਮਾਜ ਸੇਵਾ ਦੇ ਵਿੱਚ ਅੱਗੇ ਤਤਪਰ ਰਹਿੰਦੇ ਹੋ ਤੇ ਹੋਰ ਕਈ ਇੱਕ ਪਿੰਡ ਦੇ ਸਹਿਯੋਗ ਵਾਸਤੇ ਵੀ ਤਤਪਰ ਰਹਿੰਦੇ ਹੋ, ਤੇ ਅੱਜ ਦੇ ਯੂਥ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਵੀ ਸਾਰੇ ਯੂਥ ਨੂੰ ਬਈ ਇਹ ਸੁਨੇਹਾ ਆਇਆ ਕਿ ਇੰਡੀਆ ਰਹਿ ਕੇ ਪੜ੍ਹਾਈ ਕਰੋ, ਪੜ੍ਹੋ, ਇੱਥੇ ਵੀ ਟਰਾਈ ਕਰੋ, ਹੋਰ ਵੀ ਕਈ ਲਾਈਨਾਂ ਹੈਗੀਆਂ, ਡਾਕਟਰ ਬਣੋ ਜਾਂ ਆਪਣਾ ਬਿਜ਼ਨਸ ਕਰ ਲਓ। ਦੇਖੋ, ਬਾਹਰ ਜਾਣਾ ਤਾਂ ਇੱਕ ਆਪਸ਼ਨ ਹੈਗਾ ਹੀ ਹੈਗਾ ਆਪਣੇ ਕੋਲ। ਚਲੋ ਜਿੱਦਾਂ ਨਹੀਂ ਇੱਥੇ ਕੋਈ ਸੈੱਟ ਆ ਰਿਹਾ, ਚਲੋ ਬਾਹਰ ਆਪਣਾ ਜਾਂਦਾ, ਆਪਾਂ ਨੂੰ ਕਰਨਾ ਵੀ ਪੈਂਦਾ। ਬਾਕੀ ਕੋਸ਼ਿਸ਼ ਇਹੀ ਕਰੋ ਕਿ ਇੱਥੇ ਆਓ ਔਰ ਵੱਧ ਤੋਂ ਵੱਧ ਸਮਾਜ ਸੇਵਾ ਕਰੋ, ਵੱਧ ਤੋਂ ਵੱਧ ਲੋਕਾਂ ਦਾ ਸਾਥ ਦਿਓ ਔਰ ਨਸ਼ੇ ਤੋਂ ਜਿੰਨਾ ਕੁ ਦੂਰ ਹੁੰਦਾ ਪਰਹੇਜ਼ ਕਰਨ ਦਾ ਓਨਾ ਕਰੋ। ਇਹ ਜ਼ਰੂਰੀ ਆ, ਕਿਉਂਕਿ ਨਸ਼ਾ ਹੀ ਬੰਦੇ ਦੇ ਘਰਾਂ ਨੂੰ ਬਰਬਾਦ ਕਰਦਾ। ਕਿਉਂਕਿ ਆਪਣੀ ਜੇ ਆਬਾਦੀ ਦੀ ਆਪਾਂ ਗੱਲ ਕਰਦੇ ਹਾਂ, ਆਪਣੇ ਘਰਾਂ 'ਚ ਇੱਕ ਇੱਕ ਦੋ ਦੋ ਬੱਚੇ ਆ, ਤਾਂ ਆਪਾਂ ਨੂੰ ਆਪਣੇ ਬੱਚਿਆਂ ਨੂੰ ਬਚਾਉਣ ਲਈ ਕਠੋਰ ਕਦਮ ਚੱਕਣੇ ਚਾਹੀਦੇ ਆ। ਆਪਾਂ ਨੂੰ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਆ, ਲੋਕਾਂ ਦਾ ਸਾਥ ਦੇਣਾ ਚਾਹੀਦਾ, ਲੋਕਾਂ ਦੇ ਵਿੱਚ ਵਿਚਰਨਾ ਚਾਹੀਦਾ ਵਧੀਆ ਤਰੀਕੇ ਨਾਲ।
ਜਿਵੇਂ ਤੁਹਾਡਾ ਪਿਛੋਕੜ ਹੈ ਕਿ ਤੁਹਾਡੇ ਬਜ਼ੁਰਗ ਖਟਕੜ ਕਲਾਂ ਸ਼ਹੀਦ ਆਜ਼ਮ ਦੇ ਪਿੰਡ ਨੂੰ ਬਿਲੋਂਗ ਕਰਦੇ ਸੀ, ਉਹਨਾਂ ਦੇ ਨਾਲ ਪ੍ਰਾਇਮਰੀ ਸਕੂਲ 'ਚ ਪੜ੍ਹਦੇ ਵੀ ਰਹੇ ਨੇ, ਤਾਂ ਹੁਣ ਇਸ ਟਾਈਮ ਤੁਹਾਡਾ ਪਰਿਵਾਰ ਜਾਂ ਤੁਸੀਂ ਸ਼ਹੀਦ ਆਜ਼ਮ ਦੀ ਸੋਚ ਨੂੰ ਅੱਗੇ ਵਧਾਉਣ ਵਾਸਤੇ ਕੀ ਕਰ ਰਹੇ ਹੋ?
ਬਿਲਕੁਲ ਵੀਰ ਜੀ, ਜਿੱਦਾਂ ਆਪਣੇ ਤੁਸੀਂ ਲੈ ਲਓ, ਜਿੱਦਾਂ 2 ਅਕਤੂਬਰ ਦਾ ਮੇਲਾ ਜੋ ਕਬੱਡੀ ਕੱਪ ਜਿਹੜਾ ਆਪਣਾ, ਉਹਦੇ ਤੇ ਵੀ ਜਿੱਦਾਂ ਸਾਨੂੰ ਚਲੋ ਪਹਿਲਾਂ ਪਿੰਡ ਵਾਲਿਆਂ ਨੂੰ ਪਰਮਿਸ਼ਨ ਨਹੀਂ ਮਿਲਦੀ ਸੀ ਭਗਤ ਸਿੰਘ ਦੇ ਨਾਂ ਤੋਂ ਕਰਾਉਣਾ, ਪਹਿਲਾਂ ਹੀ ਸੋਚਦੇ ਭਗਤ ਸਿੰਘ ਦੇ ਨਾਂ ਤੋਂ ਕਰਾਉਣਾ, ਪਰ ਕਿਤੇ ਨਾ ਕਿਤੇ ਫਿਰ ਉਹਨਾਂ ਨੇ ਕਿਹਾ ਕਿ ਪਰਮਿਸ਼ਨ ਔਖੀ ਆ, ਫਿਰ ਇਹਨਾਂ ਨੇ ਉਹਨਾਂ ਨੂੰ ਗਾਂਧੀ ਜਯੰਤੀ ਦੇ ਨਾਂ ਤੋਂ ਪਰਮਿਸ਼ਨ ਲਈ।
ਜੀ। ਜੀ। ਇਹ ਤਾਂ ਬਹੁਤ ਪਹਿਲਾਂ ਤੋਂ ਲਈ ਹੋਈ ਸੀ।
ਹਾਂਜੀ, ਬਹੁਤ ਪਹਿਲਾਂ ਤੋਂ, ਇਹ 60-60 ਦੀ ਗੱਲ ਆ।
ਜੀ।
ਤਾਂ ਉਸ ਤੋਂ ਬਾਅਦ ਚੋਂ ਪਿੰਡ ਵਾਲਿਆਂ ਨੇ ਫਿਰ ਮਿਲ ਕੇ ਸਭ ਨੇ ਸਾਰਿਆਂ ਨੇ ਕਹਿਣ ਤੇ ਪਿੰਡ ਵਾਲੇ ਜਿੰਨੇ ਵੀ ਆਪਾਂ ਗੱਲ ਕਰਦੇ ਹਾਂ ਮੰਨਦੇ ਵੀ ਆ, ਤਾਂ ਉਹਨਾਂ ਨੇ ਫਿਰ ਇਹ ਕਰਕੇ ਅਸੀਂ ਉਹਨਾਂ ਨੂੰ ਕਿਹਾ ਕਿ ਸ਼ਹੀਦ ਭਗਤ ਸਿੰਘ ਦੇ ਨਾਂ ਤੋਂ ਕਬੱਡੀ ਕੱਪ ਰੱਖੀਏ, ਤਾਂ ਉਹਨਾਂ ਨੇ ਹਾਮੀ ਭਰਤੀ ਸੀ ਸਾਰਿਆਂ ਨੇ।
ਕਿ ਉਹਨਾਂ ਦੇ ਉਹਦੇ ਤੋਂ ਹੀ ਆਪਾਂ ਸ਼ੁਰੂ ਕੀਤਾ ਸੀਗਾ।
ਹਾਂਜੀ, ਉਸੇ ਟਾਈਮ ਤੋਂ ਉਹਨਾਂ ਨੇ ਉਸੇ ਟਾਈਮ ਤੋਂ ਸ਼ੁਰੂ ਕਰਤਾ ਸ਼ਹੀਦ ਭਗਤ ਸਿੰਘ ਦੇ ਨਾਂ ਤੋਂ ਕਬੱਡੀ ਕੱਪ।
ਤਾਂ ਹੁਣ ਜਿਹੜਾ ਕਬੱਡੀ ਕੱਪ ਆ 2 ਅਕਤੂਬਰ ਵਾਲਾ, ਇਹ ਸ਼ਹੀਦ ਭਗਤ ਸਿੰਘ ਦੇ ਨਾਂ ਤੋਂ ਹੀ ਹੁੰਦਾ?
ਹਾਂਜੀ, ਹੁੰਦਾ ਆ। ਵੀਰ ਭਰਾ ਚੰਗੇ ਮੱਤ ਵਾਲੇ ਜਿਹੜੇ ਹੁੰਦੇ ਆ, ਉਹ ਚੰਗੇ ਕੰਮ ਕਰਵਾਉਂਦੇ ਆ। ਤਾਂ ਚੰਗੇ ਜਦੋਂ ਕੰਮ ਹੁੰਦੇ ਤਾਂ ਫਿਰ ਦਿਖਦੇ ਤਾਂ ਹੈਗੇ ਹੀ ਆ। ਤਾਂ ਸਾਰੇ ਕੰਮ ਵਧੀਆ ਹੋ ਰਹੇ ਆ। ਪਿੰਡ ਵਾਲਿਆਂ ਦਾ ਬਹੁਤ ਜਿੰਨਾ ਵੀ ਕਹਿ ਸਕੋ ਧੰਨਵਾਦ, ਕਿਉਂਕਿ ਮੈਂ ਸ਼ੌਪ ਵੀ ਕਰਦਾ ਆ, ਤਾਂ ਮੇਰਾ ਬਹੁਤ ਸਾਥ ਦਿੱਤਾ ਪਿੰਡ ਦੇ ਲੋਕਾਂ ਨੇ, ਬੜਾ ਸਾਥ ਦਿੱਤਾ। ਮੈਨੂੰ ਕਿਸੇ ਤਰੀਕੇ ਦੀ ਦਿੱਕਤ ਨਹੀਂ ਆਉਂਦੀ। ਹਾਲਾਂਕਿ ਮੈਂ ਬਹੁਤ ਹੀ ਛੋਟੇ ਤੋਂ ਉੱਠਿਆ ਪਰ ਮੈਨੂੰ ਬੜਾ ਸਾਥ ਮਿਲਿਆ, ਬੜਾ ਹੁੰਗਾਰਾ ਮਿਲਿਆ ਪਿੰਡੋਂ।
ਜੀ।
ਮੈਂ ਹਮੇਸ਼ਾ ਇਹ ਗੱਲ ਦੀ ਤਾਰੀਫ ਕਰਦਾ ਰਹੂੰਗਾ, ਹਮੇਸ਼ਾ ਗੱਲ ਨੂੰ ਕਹੂੰਗਾ ਕਿ ਸਾਡੇ ਪਿੰਡ ਨੇ ਮੇਰਾ ਸਾਥ ਬਹੁਤ ਦਿੱਤਾ।
ਜੀ।
ਹਾਂਜੀ।
ਅੱਜ ਲੱਗਦਾ ਹੈ ਕਿ ਤੁਸੀਂ ਜਿਸ ਵੀ ਮੁਕਾਮ ਤੇ ਹੋ ਕਿ ਪਿੰਡ ਵਾਸੀਆਂ ਕਰਕੇ ਹੋ?
ਬਿਲਕੁਲ ਜੀ, ਪਿੰਡ ਵਾਸੀਆਂ ਕਰਕੇ ਆ। ਜੋ ਵੀ ਹੈਗਾ ਮੈਂ ਪਿੰਡ ਵਾਸੀਆਂ ਕਰਕੇ ਆ।
ਇਸ ਤਰ੍ਹਾਂ ਤੁਸੀਂ ਦੇਖਿਆ ਹੀ ਹੈ ਕਿ ਪੰਜਾਬ ਦੇ ਵਿੱਚ ਇੱਕ ਵੱਡੀ ਤਰਾਸਦੀ ਆਈ ਹੋਈ ਹੈ ਕਿ ਪੂਰਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ।
ਹਾਂਜੀ ਹਾਂਜੀ।
ਤਾਂ ਇੱਥੋਂ ਯੂਪੀ ਦੀਆਂ ਸੰਗਤਾਂ ਵੀ ਬਹੁਤ ਸਾਰੀ ਰਸਦ ਸੇਵਾ ਤੇ ਜੋ ਵੀ ਸਹਾਇਤਾ ਹੋ ਪਾ ਰਹੀ ਹੈ, ਉਹ ਆਪਣੀ ਰਾਹਤ ਸੇਵਾ ਭੇਜ ਰਹੀਆਂ।
ਹਾਂਜੀ।
ਤੁਸੀਂ ਜਾਂ ਤੁਹਾਡੇ ਪਿੰਡ ਦੇ ਲੋਕ ਜਿਹੜੇ ਨੇ ਸ਼ਹੀਦ ਆਜ਼ਮ ਕਬੱਡੀ ਕਲੱਬ ਵੱਲੋਂ, ਤੁਸੀਂ ਕੀ ਉੱਧਰ ਕੋਈ ਰਾਹਤ ਭੇਜ ਰਹੇ ਹੋ ਪੰਜਾਬ ਲਈ?
ਹਾਂਜੀ, ਬਿਲਕੁਲ ਵੀਰ ਜੀ, ਅਸੀਂ ਕਾਫੀ ਹੱਦ ਤੱਕ ਰਾਹਤ ਇਕੱਠੀ ਕਰ ਲਈ ਆ ਔਰ ਅਸੀਂ ਰੁਕੇ ਹੋਏ ਸੀ ਟੂਰਨਾਮੈਂਟ, ਕਬੱਡੀ ਟੂਰਨਾਮੈਂਟ ਕਰਕੇ ਕਿ ਟੂਰਨਾਮੈਂਟ ਨਿਬੜਨ ਤੋਂ ਬਾਅਦ ਅਸੀਂ ਪਿੰਡਾਂ 'ਚ ਜਾ ਕੇ ਹੋਰ ਵੀ ਉਗਰਾਹੀ ਕਰਨੀ ਆ। ਅਸੀਂ ਜਿਹੜੀ ਸੇਵਾ ਲਈ ਆ ਉਹ ਕਣਕ ਦੇ ਬੀਜ ਦੀ ਜਾਂ ਡੀਜ਼ਲ ਜੋ ਵੀ ਹੋਊਗਾ, ਅਸੀਂ ਉਹਦੀ ਸੇਵਾ ਕਰਕੇ ਉਹਦੀ ਸੇਵਾ ਲਈ ਪੰਜਾਬ ਜਾਵਾਂਗੇ। ਹਜੇ ਸਾਨੂੰ ਉਹਨਾਂ ਨੇ ਜਿੱਥੋਂ ਸਾਡੀ ਗੱਲ ਚੱਲਦੀ ਪੰਜਾਬ 'ਚ ਸੰਸਥਾ ਤੋਂ, ਉਹਨੂੰ ਰੋਕਿਆ ਹੋਇਆ ਕਿ ਉਦੋਂ ਹੀ ਜ਼ਿਆਦਾ ਲੋੜ ਪੈਣੀ ਆ, ਉਦੋਂ ਆਇਓ।
ਪਿੰਡ ਪੱਧਰ ਤੇ ਜਾ ਰਹੇ ਹੋ?
ਹਾਂਜੀ, ਪਿੰਡ ਪੱਧਰ ਤੇ ਜਾਵਾਂਗੇ।
ਯੂਥ ਨਾਲ ਹੈ?
ਯੂਥ ਨਾਲ ਆ ਜੀ ਸਾਰਾ।
ਜੀ। ਸੋ ਇਸ ਤਰੀਕੇ ਨਾਲ ਪਿੰਡ ਪਿੰਡ ਜਿੱਥੇ ਵੀ ਪੰਜਾਬੀ ਵੱਸਦੇ ਨੇ, ਚਾਹੇ ਉਹ ਪੰਜਾਬ ਹੈ ਚਾਹੇ ਉਹ ਅਦਰ ਸਟੇਟਸ ਨੇ, ਹਰ ਇੱਕ ਜਗ੍ਹਾ ਤੋਂ ਪੰਜਾਬ ਦੀ ਰਾਹਤ ਸੇਵਾ ਵਾਸਤੇ ਸਾਰੇ ਹੀ ਤਤਪਰ ਨੇ, ਕਿਉਂਕਿ ਚਾਹੇ ਅਸੀਂ ਬਾਹਰ ਵੱਸਦੇ ਪੰਜਾਬੀ ਹਾਂ, ਚਾਹੇ ਅਸੀਂ ਬਾਹਰਲੀਆਂ ਸਟੇਟਾਂ ਵਿੱਚ ਵੱਸਦੇ ਪੰਜਾਬੀ ਹਾਂ, ਸਾਡਾ ਸਾਰਿਆਂ ਦਾ ਪੇਕਾ ਘਰ ਤਾਂ ਪੰਜਾਬ ਹੀ ਹੈ ਅਤੇ ਪੇਕੇ ਘਰੋਂ ਠੰਡੀਆਂ ਹਵਾਵਾਂ ਆਉਣ, ਇਹ ਸਾਰਿਆਂ ਦੀ ਇੱਛਾ ਰਹਿੰਦੀ ਹੈ। ਸਾਡੇ ਨਾਲ ਸੀਗੇ ਸੋਨੀ ਦੁਸਾਂਝ ਵੀਰ ਜੀ, ਜਿਨ੍ਹਾਂ ਦੇ ਬਜ਼ੁਰਗ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਲ ਪ੍ਰਾਇਮਰੀ ਸਕੂਲ ਵਿੱਚ ਪੜ੍ਹਦੇ ਰਹੇ ਨੇ ਤੇ ਜਿਨ੍ਹਾਂ ਨੇ 47 ਦੀ ਵੰਡ ਤੋਂ ਬਾਅਦ ਖਟਕੜ ਕਲਾਂ ਪਿੰਡ ਤੋਂ ਆਣ ਕਰਕੇ ਕਜਰੀ ਨਿਰੰਜਨਪੁਰ ਦੇ ਪਿੰਡ ਵਿੱਚ ਆਪਣਾ ਡੇਰਾ ਵਸਾਇਆ। ਇੱਥੇ ਜੰਗਲਬਾਦ ਕਰਕੇ ਮਿਹਨਤ ਕਰਕੇ ਅੱਜ ਇਹਨਾਂ ਮੁਕਾਮਾਂ ਤੱਕ ਪਹੁੰਚੇ ਨੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।